ਲੈ ਯਾਰ ਬੱਕਰੀ ਦੇ ਅੱਠ ਹਜ਼ਾਰ ਦੀ। ਕੋਈ ਗੱਲ ਟਕਾਈ ਨਾ ਕਰ ਲਾ, ਕੋਈ ਗੱਲ ਇਹ ਨਹੀਂ ਛੱਡ ਕੇ ਆਉਂਦਾ, ਮੈਂ ਸੌਦਾ ਲੈ ਕੇ ਜਾਊਂ। ਇਹ ਨਹੀਂ ਭੱਜਦਾ ਕਿਸੇ ਪਾਸੇ। ਫਿਰ ਦੇਣੀ ਇਹਨੂੰ ਦੱਸ ਯਾਰ, ਛੱਡ ਗਿਆਰਾਂ ਗੁਰਾਂ ਨੂੰ ਯਾਰ।
ਇੱਕੋ ਹੀ ਹੱਥ ਨਾ।
ਹਾਂ ਬਾਈ, ਨਹੀਂ ਕੀ ਯਾਰ।
ਐਂ ਕਰਦੇ ਬਸ ਐਂ।
ਲੈ
ਇੱਕ ਜੀ ਇੱਕ ਜੋੜੀ ਨਿਬੇੜ ਦੇਣੀ ਆ। ਛੱਡ ਦੇ ਗਿਆਰਾਂ ਗੁਰਾਂ ਨੂੰ।
ਬੋਲ।
ਛੱਡ ਦੇ ਗਿਆਰਾਂ ਨੂੰ।
ਬੋਲ ਤਾਂ ਸੀ ਬਈ।
ਸਾਢੇ ਅੱਠ ਵੀ ਵੱਟ ਦੇ ਯਾਰ।
ਨਾ।
ਉਹ ਗੱਪਾ ਹੋਣ ਲੈ।
ਉਹ ਨਹੀਂ ਬਾਬਾ, ਮੈਂ ਪੜਤੇ ਚ ਤੇਰੇ ਸਾਹਮਣੇ ਨਾਲ ਉਹਦੇ ਲੈਤੀ ਹੈ।
ਮੇਰਾ ਭੁੱਲ ਭਰ ਜਾਣਾ ਬਈ ਮੇਰੇ ਸਾਹਮਣੇ ਕਿਹਨੂੰ ਕੀ ਕੀ
ਤੂੰ ਹੀ ਤਾਂ ਦਵਾਈ ਹੈ ਤੇ ਇੱਥੇ ਬੈਠੇ ਹੀ ਉਹ ਤੰਬੂ ਥੱਲੇ ਜਦੋਂ ਬੱਕਰਾ ਲੈਤਾ ਉਦੋਂ। ਉਹ ਬੱਲੋ ਵਾਲੇ ਤੇ ਉੱਥੇ
ਉਦੋਂ ਲੱਛੀ ਹੋ ਗਈ ਹੁਣ।
ਕੋਈ ਰਾਜੂ ਜੀ ਦਾ ਤੇਰਾ ਪਤਾ ਹੀ ਲੱਗਦਾ।
ਨਾਰਾ ਕੋਲੇ ਹੀ ਸਾਡੇ।
ਚੱਲ
ਦਸ ਹਜ਼ਾਰ ਇਹ ਦਸ ਹਜ਼ਾਰ ਲਗਾਣੇ ਦੇ।
ਆ ਯਾਰ ਗਿਆਰਾਂ ਦੀ ਲੈ ਚੱਲ ਤੂੰ ਲੈ ਜਾ, ਛੱਡ ਖੜਾ ਮੈਂ ਤਾਂ ਹੁਣ
ਕਰ ਲਾ ਕੇ ਹਜੇ ਵੀ ਕਰ ਲਾ ਯਾਰ।
ਚੱਲ ਚੱਲ ਕੱਲ ਤੇ ਆ ਹੁਣ ਜਾ ਨਾ ਉਹ ਆ ਹੁਣ ਭੱਜਣਾ, ਚੱਲ ਲਾ ਓਏ ਫੜ।
ਉਹ ਯਾਰ ਇੱਧਰ ਇੱਧਰ ਕੀ ਹੈ? ਬੱਕਰੀ ਵੇਚਣੀ ਹੈ? ਆ ਫੜ ਯਾਰ, ਇਹ ਪੂਰਾ ਨੌ ਹਜ਼ਾਰ ਦੀ ਹੋ ਗਈ ਓਏ, ਰੱਖ ਯਾਰ ਪੰਜ ਦਾ ਯਾਰ।
ਨਾ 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 ਨਾ,
ਉਹ ਫਿਰ ਯਾਰ ਹੁਣ
ਫਰਕ ਦੋ ਹਜ਼ਾਰ ਦਾ ਰਹਿ ਗਿਆ, ਕੀ ਕਰੀਏ ਹੁਣ?
ਅੱਗੇ ਫਿਰ ਯਾਰ
ਤੈਨੂੰ ਮੈਂ ਯਾਰ ਕਿੱਥੋਂ ਦੇ ਕਿੱਥੋਂ ਘਟ ਗਿਆ।
ਇਹਦੇ ਐਂ ਤੇਰੀ
ਮੈਂ
ਨਾ ਐ ਤਾਂ ਤੇਰੀ ਚੀਜ਼ ਆ ਤੇ ਤੂੰ ਵੀਹ ਮੰਗ ਲਾ,
ਚੀਜ਼ ਹੈ, ਐਂ ਤਾਂ ਉਹਦਾ ਚਾਹੇ ਉਹਦੇ ਲੱਖ ਮੰਗੇ,
ਯਾਰ ਐਵੇਂ ਜੇ ਖੜ ਜਾਵੇ ਬੱਕਾ ਆਲੇ
ਐ ਨੀ ਕੋਈ ਗੱਲ ਹੈਗੀ ਯਾਰ।
ਚਾਹੇ ਪੰਜ ਹਜ਼ਾਰ ਮੰਗ ਲੈ ਤਾਂ ਨਹੀਂ ਬੋਲਦਾ।
ਜੇ ਕਿਸੇ ਮਰਜੀ ਮੰਗ ਮੰਗਾ ਉਹ ਮੈਂ ਸੌਈ ਲੈਣਾ।
ਤੂੰ ਇੱਕ ਹੀ ਗੱਲ ਦੱਸ ਦੇ ਯਾਰ।
ਸੌਦਾ ਲੈ ਨਹੀਂ ਤੈਨੂੰ ਸੌਦੇ ਦਾ ਜਵਾਬ ਕੋਈ ਗੱਲ
ਨਹੀਂ, ਉਹ ਅੱਗੋਂ ਤਾਂ ਮੇਰਾ ਸੌਈ ਹੈ। ਇੰਨਾ ਮੈਂ ਕਿੱਥੋਂ ਚੜ ਗਿਆ? ਇਹਦਾ ਮੈਨੂੰ ਸ਼ਬਦ ਹੀ ਕਹਿੰਦਾ ਸੀਗਾ ਆ ਹੁੱਜਾ।
ਨੀ। ਨਾ, ਤੇਰੇ ਸਾਹਮਣੇ ਮੈਂ ਤੈਨੂੰ ਦਸ ਹਜ਼ਾਰ ਦਾ ਉਹ ਕੀਤੀ ਆ ਫੰਡਰ,
ਇਹ ਤਾਂ ਬਹੁਤ ਕੁਛ
ਮੈਂ ਹੁੱਜਾ ਖਾਣੇ ਤੋਂ ਕਿਸੇ ਦੇ ਯਾਰ।
ਉਹ ਫੰਡਰ ਪੱਕੀ ਪੱਟ
ਉਹ ਚੀਜ਼ ਹੋਰ ਆ, ਉਹ ਚੀਜ਼
ਉਹ ਚੀਜ਼
ਇਹ ਵੀ ਗੱਬਣਾ ਇੱਕ ਫੰਡਰ
ਉੱਥੇ ਹੀ ਵੜੂ।
ਉਹ ਕਬਾਟੀ ਵਾਲੀ ਹੈ।
ਉਹ ਤਾਂ ਗੱਲ ਕਰਦਾ ਸੀ, ਉਹ ਦੱਸੋ।
ਕਿਹੜੇ ਪੜੇ ਕਹਿੰਦੇ
ਖਾਣ ਬੜਾ ਬਰੀਕ ਹੈ ਬਾਈ ਉਹਦਾ, ਐਂ ਕੀ ਫਰਕ ਹੈ, ਮੋਟਾ ਹੁੰਦਾ ਨਾ ਤੇਰੀ ਪੱਟ
ਖਾਣ ਤਾਂ ਹੁਣ ਯਾਰ ਤੇਰੇ
ਆਹ।
ਉਹਨੂੰ ਕਾ ਉਹਦੀ ਕੱਕਾ ਤੇ ਲਪੇਟ
ਕੋਲੇ ਖੜੀ ਆ ਤੇਰੇ
ਉਹ ਚੱਲ
ਦੱਸ ਬਈ ਯਾਰ ਹੁਣ ਯਾਰ
ਖਾਣ ਦੀ ਮੋਟੀ ਤੇਰੀ ਪੱਟ ਲਪੇਟ ਹੁੰਦਾ।
ਦੱਸ ਯਾਰ, ਇਹ ਕਿਹਦੀ ਨਿਬੇੜਦੀ ਯਾਰ?
ਇੱਕ ਹੀ ਗੱਲ ਦੱਸ ਦੇ ਯਾਰ, ਇੱਕ ਦਿਨ ਮੇਰ ਦੇ ਬਸ ਕਹਿ ਵੀ ਹੁਣ ਦੂਜੀ ਗੱਲ ਕਹੀ ਨਾ ਯਾਰ।
ਆ ਸਾਢੇ ਦਸ ਦੇ ਦੇ ਲਿਖਾਈ ਇਹਦੀ।
ਕਿਉਂ ਵੀ
ਠੀਕ ਹੈ, ਤੇ ਆਹ ਲਿਖਾਈ ਤੇਰੀ।
ਸਾਢੇ ਨੌ ਦੀ ਫੜਾਇਆ ਦੇਖੀ ਜੂ।
ਨਾ ਨਾ, ਛੱਡਿਆ ਕਰ
ਚਲੋ ਚੱਲ ਚੱਲ ਓ
ਲੈ ਫੜ ਲੈ ਪੈਸਾ,
ਉਰੇ ਆਏ, ਉਰੇ ਆ।
ਚੱਲ ਨਵੇੜ, ਚੱਲ ਨਵੇੜ।
ਨਾ ਮੇਰੀ
ਫੜ ਲੈ। ਐਵੇਂ ਹੁਣ ਬਾਈ ਤੂੰ
ਬਾ
ਉਹ ਟਾਈਮ ਆ
ਆਪਣਾ
ਨਾ ਨਾ
ਹਜੇ, ਇਹਨੂੰ ਪੁੱਛਿਆ ਨੀ ਆਪਾਂ ਦੱਬ
ਬਸ ਠੀਕ ਹੈ,
ਕਹੇ ਤਾਂ
ਲਿਆ। ਚੱਲ ਉਹੀ ਤਾਂ
ਸਾਢੇ ਨੌ ਦੀ।
ਨਾ ਨਾ,
ਗੱਲ ਆ ਗਈ
ਇੱਕ ਮਿੰਟ ਖੜ ਜਾ।
ਨਹੀਂ, ਹੁਣ ਤਾਂ ਇੰਨਾ ਘਟ ਗਿਆ, ਮੈਂ ਲਿਖਾਈ ਇਹਦੀ ਸਾਢੇ ਦਸ ਦੀ
ਮੈਂ ਲਿਖਾਈ ਨਹੀਂ ਗੱਲ, ਲਿਖਾਈ ਦਾ ਹੋਊ ਤੇ
ਨਾ। ਲਜਾਈ ਲਿਖਾਈ ਲਜਾਈ ਆਪੋ ਆਪਦੀ।
ਲਿਖਾਈ ਸਾਂਝੀ ਹੈ,
ਆਪੋ ਨੂੰ ਮੰਗ ਲਿਖਾਈ ਹੋ ਆਪਣਾ।
ਹਾਂ,
ਲਿਖਾਈ ਸਾਂਝੀ।
ਲਿਖਾਈ ਤੁਹਾਡੀ ਹੈ ਨਾ, ਸਾਢੇ ਦਸ ਦੀ ਲਿਖਾਈ ਇਹਦੀ ਤਾਂ ਫਿਰ ਰਹਿਣਾ।
ਬਾਈ ਕਿਉਂ ਰੱਖਦਾ ਸੌ ਦੋ ਸੌ?
ਔਰ ਯਾਰ
ਐ ਨੀ ਬੱਕਰੀ ਲੈ ਪਾ ਦੇ।
ਕਰਨਾ ਬੱਕੇ ਦੇ ਹੁਣ ਯਾਰ।
ਕਾਂ ਨੂੰ ਯਾਰ ਫਿਰ ਨਾ
ਹੁਣ ਦੇ ਦੀ ਫਿਰ ਓਏ, ਹੁਣ ਦੇ ਦੀ ਫਿਰ।
ਨਾ ਨਾ ਮਹਿੰਗਾ।
ਲਿਖਾਈ ਦੇਖ ਲਿਓ,
ਬਸ ਠੀਕ ਆ, ਦੇ ਦੀ ਫਿਰ।
ਲਿਖਾਈ ਆਪੇ ਕਰੂ ਇਹ।
ਹਾਂ ਹਾਂ
ਨਾ।
ਲਿਖਾਈ ਇਹ ਕਰੂ।
ਅੱਧੋ ਦੀ ਕਰ ਲੋ ਲਿਖਾਈ,
ਹਾਂ, ਚੱਲ ਫਿਰ ਠੀਕ
ਚਲੋ
ਹਾਂ
ਆ, ਕਰ ਦੇ ਯਾਰ।
ਅੱਧੋ ਦੀ ਕਰ।
ਯਾਰ ਸਾਢੇ ਨੌ ਜਦੋਂ ਦੀ ਲਿਖਾਈ ਯਾਰ,
ਚੱਲ
ਨਾ।
ਸਾਢੇ ਨੌ ਵਜੇ ਚੱਲ ਲਿਖਾਈ ਕਰਾ, ਸਾਢੇ ਨੌ ਲਿਖਾਈ ਕਰਾ ਦਾਂਗੇ।
ਸਾਢੇ ਨੌ ਜੋ ਲਿਖੇ
ਨਾ।
ਫੜ ਬਾਈ।
ਉਹਦੇ ਲਿਖਾਈ ਕਰਾ ਦੇਣਗੇ ਸਾਢੇ ਨੌ ਲੈ ਜਾ।
ਨਾ ਨਾ ਨਾ
ਉਰੇ ਆ ਜਾਗਾ ਯਾਰ ਫਿਰ ਯਾਰ, ਉਰੇ ਗੱਲ ਹੱਥ ਕਰ ਯਾਰ। ਲੈ ਹੁਣ ਮੋੜੀ ਨਾ ਯਾਰ, ਜੇ ਮੋੜਿਆ ਜੇ ਮੋੜਿਆ ਤੈਨੂੰ ਗਾਲਾਂ ਲੱਗੇ ਯਾਰ।
ਹੁਣ ਜੇ ਮੋੜ ਗਿਆ ਫੇਰ ਨਹੀਂ।
ਜਾਂ ਦਸ ਦੀ ਹੋ ਗਈ ਲਿਖਾਈ ਤੇਰੀ ਹੈ।
ਨਾ, ਲਿਖਾਈ ਇਹਦੀ।
ਲੈ ਫੇਰ ਮਾਰਨਾ ਬੰਦਾ ਯਾਰ ਯਾਰ ਹੁਣ ਯਾਰ
ਉਹਨਾਂ ਉਹਨਾਂ ਕੋ
ਉਹ ਠੀਕ ਆ ਹੁਣ।
ਕੀ ਯਾਰ ਬੋਲ ਅਬ ਚਾਰ ਸੌ
ਲਿਖਾਈ ਇਹਦੀ ਹੈ ਯਾਰ।
ਦੇ ਦੇ, ਉਹ ਦੇ ਦੇ, ਮੰਨ ਜਾ।
ਯਾਰ
ਆਪੋ ਆਪਦੀ, ਆਪੋ ਆਪਦੀ, ਓਏ ਆਪੋ ਆਪਦੀ ਹੋ ਗਈ।
ਨਾ, ਮੈਨੂੰ ਮੈਨੂੰ ਕੀ ਦੇਣਾ?
ਆ ਆ ਆਪਣੀ ਓਏ, ਆਪਣੀ ਆਪਣੀ ਹੋ ਗਈ,
ਚੱਲ ਆਪੋ ਆਪਣੀ ਕਰ ਲਾ।
ਆਪੋ ਆਪਦੀ ਹੋ
ਆਪਣੀ
ਆਪ ਸੌ
ਗਈ, ਓਏ ਆਪੋ ਆਪਦੀ ਹੋ ਗਈ।
ਆਪਣੀ।
ਮੈਂ ਫਿਰ ਸੌਣ ਦੇਣਾ ਤੈਨੂੰ।
ਮੈਂ ਰੋਜ਼ ਨੂੰ ਨਾਲ ਲਊਂਗਾ ਬਾਈ,
ਗੱਲਾਂ ਦੇ ਕੋਲ ਫਿਰ ਸੌ
ਕਿਉਂ ਦੰਦ ਇਹ ਭਾਈ
ਤੋ ਬਾਹਰ ਤੇਰਾ ਮੈਂ ਮੈਂ
ਘੰਟੇ ਮੱਥਾ ਮਾਰੀ ਜਾਂਦਾ ਕਿ ਸੌ
ਕਿਉਂ ਸੌਦਾ ਗਾਲੀ ਜਾਂਦਾ?
ਓਏ ਆਪੋ ਆਪਣੀ ਹੋ ਗਈ, ਚੱਲ।
ਘੰਟਾ ਦਾ ਮੈਨੂੰ ਮੱਥਾ ਮਾਰ ਦੂੰ ਯਾਰ।
ਆਪੋ ਆਪਦੀ ਸ਼ਾਹੀ ਥੋੜੀ ਆਪੋ ਆਪਦੀ ਆ, ਸਾਹ ਦਸ ਰੁਪਏ।
ਉਹ ਪੰਚਾਇਤ ਦੇ ਸੌ ਰੁਪਇਆ।
ਮੈਂ ਮੇਰਾ ਕੀ ਗੱਲ, ਮੈਂ ਇਹ ਵੀ ਮੱਥਾ ਮਾਰੀ ਜਾਂਦਾ ਯਾਰ।
ਯਾਰ ਐ ਨਾ ਕਰਿਆ ਕਰੋ, ਸੌ ਰੁਪਏ ਪਿੱਛੇ ਕਾਹਨੂੰ ਲੜਦੇ ਹੁੰਦੇ ਹੋਗੇ?
ਚਲੋ ਉਹਦੀ
ਦੇ ਦੇ ਬਈ ਯਾਰ, ਹੁਣ ਦੇ ਦੇ, ਠੀਕ ਆ। ਲਿਖਾਈ ਆਪੋ ਆਪਣੀ, ਦਸ ਹਜ਼ਾਰ ਚ ਦੇ ਬਈ, ਦਸ ਹਜ਼ਾਰ ਰੁਪਇਆ।
ਆ ਫੜਾ ਪੈਸੇ ਓਏ, ਆ ਫੜਾ ਇਹ, ਫੜਾਓ ਵੀ, ਹੋ ਗਈ ਬੱਕਰੀ ਦਾ।
ਪੈਸੇ ਤਾਂ ਦੇ ਦੂ ਕੋਈ ਇੱਥੇ।
ਦੇ ਦੂ, ਉਹ ਦੇ ਦੂ।
ਫੜਾਓ ਪੈਸੇ, ਫੜਾਓ, ਕੋਈ ਮਰਜ਼ੀ ਫੜਾਓ।
ਬੜਾ ਵੀ ਕੱਢੋ ਪੈਸੇ ਕਿੱਥੇ ਤੋਂ ਮੁੰਡਿਓ।
ਤੂੰ ਦੇ ਦੇ ਯਾਰ।
ਮੇਰੇ ਕੋਲ ਤਾਂ ਪੈਸੇ ਹੀ ਨਹੀਂ, ਮੈਂ ਕਿਹੜਾ ਬੱਕਰੀ ਲੈਣੀ।
ਆ ਪੈਸੇ ਦਾ ਸੁਪਨਾ ਸੁਪਨਾ ਤਾਂ ਖੜਾ ਪੈਸੇ ਵਾਲਾ ਫਿਰ।
ਪੈਸਾ ਤੂੰ ਆ ਸੂਬੇਦਾਰ।
ਹੈਲੋ।
ਮੇਰੇ ਹੋ ਪੈਸੇ ਲੜ
ਲਓ ਬਈ,
ਆ
ਪਏ ਨੇ ਯਾਰ।
ਚਾਚੇ ਸਦੀਕ ਨੇ ਕਰਾਤਾ ਬੱਕਰੀ ਦਾ ਸੌਦਾ।
ਮੇਰੀ ਸਾਈ ਫੜਾ ਉਰੇ, ਕਿਤੇ ਹੋਰ ਨੇ ਵੀ ਕੋਈ ਪਾ ਲਈ
ਬੱਕਰੀ ਵੀ
ਚੱਲ
ਕਿਤੇ ਮੱਥੇ ਲੱਗ ਜਾ
ਦਿਖਾਵਾਂਗੇ
ਕੋਈ ਨਹੀਂ, ਉਹ ਲਿਖਿਆਈ
ਯਾਰ।
ਤੁਹਾਨੂੰ ਆਪਾਂ।
ਚ ਵਗ ਜੂ, ਫਿਰ ਪੁੱਛਾਂ ਚ ਪਾ ਲਾਂਗੇ।
ਨਾ ਹਟ ਜਾ।
ਨਾ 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 ਨਾ। ਇਹ ਕਰਮ ਵਾਲਾ ਹੋਰ ਨੂੰ ਕੰਮ ਕਰਦਾ, ਦੇਖੋ ਵਫਾ ਕਰਕੇ ਉਹਨੂੰ ਵਫਾ ਕਰਕੇ ਵੀ
ਅੱਛਾ।
ਆ ਦੂਜਾ ਦੇ ਆ ਆ
ਇੱਧਰ ਕਰਕੇ ਆਹੀ Nott ਆ। ਮੈਂ ਨਾ ਮੈਨੂੰ ਵਫਾ ਪਤਾ ਨੀ ਕਿਉਂ ਨਹੀਂ ਕਰਦਾ ਇਹ।
ਲੈ ਹੁਣ ਠੀਕ ਹੈ।
ਆ ਦੇਖੀ, ਆ ਦੇਖੀ, ਕਹਿੰਦਾ ਦੂਜਾ Nott ਦੇ ਇਹਨੂੰ।
ਉਹ ਫਿਰ ਪੁਰਾਣਾ।
ਪੁਰਾਣਾ ਆਪ ਨਵਾਂ ਇਹ।
ਨਹੀਂ ਆਏ ਨਹੀਂ, ਇਹ ਚੱਲਦੇ ਹੈਗੇ ਪੁਰਾਣੇ ਨੂੰ।
ਹਾਂ, ਦੋ ਸਤਾਈ ਹਜ਼ਾਰ ਦਾ ਅੱਠ ਦਿਨ ਰੱਖਿਆ ਨਹੀਂ, ਮੈਂ ਵੀਹ ਹਜ਼ਾਰ ਦਾ ਵੇਚਿਆ, ਸੱਤ ਹਜ਼ਾਰ ਘਟਾ ਕੇ।
ਉਹ ਇਹਦਾ ਤੈਨੂੰ ਪਤਾ ਗੁੰਜਾਇਸ਼ ਨਹੀਂ ਘਾਟੇ ਵਾਧੇ।
ਤੈਨੂੰ ਮੈਂ ਦੱਸਾਂ।
ਹੁਣ ਜੇ ਆਪਾਂ ਸੱਤ ਹਜ਼ਾਰ ਹੋਰ ਮਿਲ ਕਹਿੰਦੇ, ਫਿਰ ਆਪਾਂ ਫਿਰ ਹੋਰ ਹੱਥ ਪਾਉਂਦੇ ਵੱਡੇ ਨੂੰ।
ਇਹਦਾ ਹੁਣ
ਇਹਦਾ ਹੁਣ
ਥੋੜੀ ਬਹੁਤ ਮੁੜੇ ਸਾਰੀ ਵੇਚ ਗਿਆ ਤਾਂ।
ਗਿਣ ਲਾ ਭਾਈ।
ਗਿਣ ਲਾ ਬਈ, ਦਸ ਹਜ਼ਾਰ ਪੂਰਾ ਕਰ ਲੈ।
ਬਾਈ ਨੂੰ ਬੁਨਿਆਦ ਦਿਓ ਜਰਾ ਬੈਠਾ ਹੈ ਕੋਈ।
ਨਹੀਂ ਕੋਈ ਨਹੀਂ, ਕੋਈ ਗਿਣ ਲੈਂਦੇ, ਕੋਈ ਗੱਲ ਨੀ।
ਇਹਨੂੰ ਕੀ ਸਮਝਣਾ ਨਾ, ਇਹ ਭੁੱਲ ਜਾਂਦਾ ਕਹਿੰਦਾ।
ਇਹਨੂੰ ਗਿਣਨੇ ਨਹੀਂ ਹੁੰਦੇ। ਕਿਤੇ ਪਿੰਡ ਦਾ ਤਾਂ ਨਹੀਂ ਤੁਹਾਡੇ?
ਇਹ ਦੋ ਸੌ ਰੁਪਏ ਦੇ ਦੇ।
ਚਲੋ ਜੀ।
ਲਓ ਬਈ, ਇਹਦਾ ਸੌਦਾ ਹੋਇਆ ਆ ਬੱਕਰੀ ਦਾ
ਤੇ ਬੈਠਾ ਬੰਦਾ।
ਦਸ ਹਜ਼ਾਰ ਦਾ।